ਅੰਮ੍ਰਿਤਸਰ ਦੇ ਖੰਡਵਾਲਾ ਇਲਾਕੇ ਦੇ ਵਿੱਚ ਧੱਕਾ ਕਲੋਨੀ ਦੇ ਲੋਕ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ ਤੇ ਘਰ ਦੀਆਂ ਤਸਵੀਰਾਂ ਦੇਖ ਕੇ ਤੁਸੀਂ ਹੈਰਾਨ ਤੇ ਪਰੇਸ਼ਾਨ ਜ਼ਰੂਰ ਹੋਵੋਗੇ। ਉੱਥੇ ਹੀ ਵੋਟਾਂ ਦੇ ਦੌਰਾਨ ਲੋਕਾਂ ਦੇ ਨਾਲ ਵਾਅਦੇ ਕੀਤੇ ਜਾਂਦੇ ਸੀ, ਲੇਕਿਨ ਸਰਕਾਰ ਦੇ ਵਾਅਦੇ ਅੱਜ ਖੋਖਲੇ ਸਾਬਤ ਹੋਏ ਦਿਖਾਈ ਦਿੱਤੇ। ਉੱਥੇ ਹੀ ਇਲਾਕਾ ਨਿਵਾਸੀਆਂ ਨੇ ਪੰਜਾਬ ਸਰਕਾਰ, ਨਗਰ ਨਿਗਮ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਕਾਂਗਰਸ ਤੋਂ ਸਮਾਜ ਸੇਵਕ ਗੌਰਵ ਅਰੋੜਾ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਪੁਰਾਣੀ ਵਾਰਡ ਨੰਬਰ ਇੱਕ ਤੇ ਨਵੀਂ ਵਾਰਡ ਨੰਬਰ ਤਿਰਾਸੀ ਦੇ ਲੋਕ ਸੀਵਰੇਜ ਬੰਦ ਹੋਣ ਕਾਰਨ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ। ਕਿਹਾ ਕਿ ਮੈਨੂੰ ਇਸ ਕਲੋਨੀ ਦੇ ਵਿੱਚ ਤੀਹ ਸਾਲ ਹੋ ਚੁੱਕੇ ਨੇ, ਲੇਕਿਨ ਕਿਸੇ ਵੀ ਸਰਕਾਰ ਨੇ ਇਸ ਕਲੋਨੀ ਦੀ ਸਾਰ ਨਹੀਂ ਲਈ। ਅੱਜ ਮੈਨੂੰ ਲੋਕਾਂ ਨੇ ਫੋਨ ਕੀਤਾ ਕਿ ਸਾਡੀ ਕਲੋਨੀ ਦਾ ਹਾਲ ਦੇਖੋ। ਜਦੋਂ ਮੈਂ ਮੌਕੇ 'ਤੇ ਪਹੁੰਚਿਆ ਤਾਂ ਮੈਨੂੰ ਆਪ ਨੂੰ ਹੀ ਰੋਣਾ ਆਉਣ ਲੱਗਾ। ਗੌਰਵ ਅਰੋੜਾ ਨੇ ਕਿਹਾ ਕਿ ਅਗਰ ਇਸ ਦਾ ਹੱਲ ਨਹੀਂ ਕੀਤਾ ਗਿਆ ਤਾਂ ਖੰਡਵਾਲਾ ਚੌਂਕ ਦੇ ਵਿੱਚ ਰੋਡ ਜਾਮ ਕਰਕੇ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਜਾਵੇਗੀ ਤੇ ਇਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ। ਉੱਥੇ ਹੀ ਇਲਾਕਾ ਨਿਵਾਸੀਆਂ ਨੇ ਕਿਹਾ ਕਿ ਸਾਨੂੰ ਇਸ ਇਲਾਕੇ ਦੇ ਵਿੱਚ ਤੀਹ ਸਾਲ ਤੋਂ ਅਸੀਂ ਇਸ ਕਲੋਨੀ ਦੇ ਵਿੱਚ ਰਹਿ ਰਹੇ ਹਾਂ, ਲੇਕਿਨ ਸਰਕਾਰਾਂ ਆਉਂਦੀਆਂ ਨੇ ਤੇ ਵਾਅਦੇ ਕਰ ਦਿੰਦੀਆਂ ਨੇ, ਲੇਕਿਨ ਕੋਈ ਵੀ ਵਾਅਦਾ ਪੂਰਾ ਨਹੀਂ ਹੋਇਆ। ਅਗਰ ਸਾਡੀ ਸੁਣਵਾਈ ਨਹੀਂ ਹੋਈ ਤਾਂ ਅੰਮ੍ਰਿਤਸਰ ਦੇ ਖੰਡਵਾਲਾ ਰੋਡ ਨੂੰ ਜਾਮ ਕਰਕੇ ਸਰਕਾਰ ਤੇ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਜਾਵੇਗੀ। ਅੰਮ੍ਰਿਤਸਰ ਤੋਂ ਅਮਨਦੀਪ ਸਿੰਘ ਮਾਲ ਦੀ ਖਾਸ ਰਿਪੋਰਟ।
ਕੋਈ ਗੱਲ ਨਹੀਂ, ਮਿਹਰਬਾਨੀ ਦੀ ਕੋਈ ਗੱਲ ਨਹੀਂ, ਮੇਰਾ ਆਪਣਾ ਕੰਮ ਹੈ।
ਉਹ ਫਿਰ ਅੱਗੇ ਨਹੀਂ ਜਾਂਦੇ ਤੇ ਫਿਰ ਸਾਰਾ ਗਲੀ 'ਚ ਵਗਦਾ। ਸਾਡੇ ਘਰ ਲਾਈਟ ਬੰਦ ਹੋ ਜਾਂਦੀ ਹੈ ਨਾ ਤੇ ਤਾਂ ਸਿਰਫ ਪਾਣੀ
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡੇ ਕਰਾਓ ਇਹ ਕੰਮ। ਇੰਨਾ ਕੁ ਜ਼ਿਆਦਾ ਸਾਡੀ ਸਹੀ ਤੰਗ ਹੋਏ, ਕੋਈ ਕਹਿਣ ਦੀ ਗੱਲ ਨਹੀਂ। ਬਹੁਤ ਜ਼ਿਆਦਾ ਆਪਾਂ ਤੰਗ ਹੋ ਗਏ ਹਾਂ। ਕਿੰਨਾ ਟਾਈਮ ਹੋ ਗਿਆ।
ਕਾਰਪੋਰੇਸ਼ਨ ਦੇ ਲਾਓ ਨਾਰੇ, ਕਾਰਪੋਰੇਸ਼ਨ ਦੇ ਨਾਲ।
ਕੋਈ ਨਹੀਂ ਸਾਡਾ ਕੰਮ ਹੋਣ ਡਿਆ, ਕੰਮ ਹੀ ਨਹੀਂ ਹੋਣ ਡਿਆ। ਤਿੰਨ ਮਹੀਨੇ ਹੋ ਗਏ, ਅਸੀਂ ਇੰਨੇ ਨਰਕ ਵਿੱਚ ਪਏ ਹੋਏ ਹਾਂ, ਕੋਈ ਕਹਿਣ ਦੀ ਗੱਲ ਨਹੀਂ।
ਕੀ ਪ੍ਰੋਬਲਮ ਕੀ ਹੈ ਜੀ ਤੁਹਾਡੀ?
ਅਸੀਂ ਕਹਿ ਕਹਿ ਕੇ ਹਾਰ ਗਏ ਆ, ਸਾਡੀ ਕੋਈ ਸੁਣਾਈ ਨਹੀਂ।
ਕਾਰਪੋਰੇਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੰਮ੍ਰਿਤਸਰ ਨਗਰ ਨਿਗਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਮਸਲੇ ਹੱਲ ਕਰੋ, ਹੱਲ ਕਰੋ, ਹੱਲ ਕਰੋ। ਸਾਡੇ ਮਸਲੇ ਹੱਲ ਕਰੋ, ਸਾਡੇ ਮਸਲੇ ਹੱਲ ਕਰੋ। ਮੇਰਾ ਨਾਮ ਗੌਰਵ ਅਰੋੜਾ ਜੀ, ਵਾਰਡ ਨੰਬਰ ਇੱਕ ਤੋਂ, ਨਵੀਂ ਤਿਰਾਸੀ ਨੰਬਰ ਵਾਰਡ। ਜਿੰਨਾ ਕਿ ਮੈਂ ਇਸ ਕਲੋਨੀ ਨੂੰ ਜਾਣਦਾ, ਮੈਨੂੰ ਇੱਥੇ ਰਹਿੰਦਿਆਂ ਨੂੰ ਤੀਹ ਸਾਲ ਹੋ ਚੱਲੇ ਨੇ। ਕਿੰਨੀਆਂ ਕੋ ਸਰਕਾਰਾਂ ਆਈਆਂ ਨੇ, ਇਹਨਾਂ ਕਿਸੇ ਵੀ ਸਰਕਾਰ ਨੇ ਇਸ ਕਲੋਨੀ ਦੀ ਕੋਈ ਵੀ ਸੁੱਧ ਬੁੱਧ ਨਹੀਂ ਲਈ। ਸਾਰਿਆਂ ਨਾਲੋਂ ਪਹਿਲੀ ਕਲੋਨੀ ਆ ਜਿਹੜੀ ਬਹੁਤ ਪੁਰਾਣੀ, ਤੀਹ ਸਾਲ ਪੰਤਾਲੀ ਸਾਲ ਹੋ ਗਏ ਇਸ ਕਲੋਨੀ ਨੂੰ, ਚਾਲੀ ਤੋਂ ਪੰਤਾਲੀ ਸਾਲ ਹੋ ਗਏ ਇਸ ਕਲੋਨੀ ਨੂੰ ਵਸੇ ਨੂੰ। ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਕਿਸੇ ਵੀ ਸਰਕਾਰ ਨੇ ਇਸ ਕਲੋਨੀ ਦੀ ਕੋਈ ਵੀ ਸੁੱਧ ਬੁੱਧ ਨਹੀਂ ਲਈ। ਤੇ ਜਿਹੜਾ ਵੀ ਮਿਊਨਿਸਪਲ ਕਾਰਪੋਰੇਸ਼ਨ ਦਾ ਕੌਂਸਲਰ ਬੰਦਾ ਆ, ਕਿਸੇ ਵੀ ਕੌਂਸਲਰ ਨੇ ਅੱਜ ਤੱਕ ਵੀ ਇਸ ਕਲੋਨੀ ਦੀ ਵੀ ਕੋਈ ਸੁੱਧ ਬੁੱਧ ਨਹੀਂ ਲਈ, ਕਿਉਂਕਿ ਇਸ ਕਲੋਨੀ ਦਾ ਸਾਰਿਆਂ ਨਾਲੋਂ ਵੱਡਾ ਯੋਗਦਾਨ ਹੁੰਦਾ ਆ ਉਸ ਕੌਂਸਲਰ ਨੂੰ ਜਿਤਾਉਣ ਵਾਸਤੇ। ਠੀਕ ਆ, ਮੈਂ ਚਾਰ ਪੰਜ ਦਿਨ ਪਹਿਲਾਂ ਵੀ ਮੇਰੇ ਮਾਸੀ ਜੀ ਆ ਰੇਨੂ ਭੈਣ ਜੀ, ਇਹਨਾਂ ਦੀ ਵੀ ਹੋਦੀ ਖਲਵਾ ਕੇ ਗਿਆ ਆ, ਤੇ ਮੈਨੂੰ ਵੀ ਸਵੇਰ ਦੇ ਫੋਨ ਆਉਂਦੇ ਪਏ ਸੀ। ਕੁਛ ਪ੍ਰੈਸ ਵਾਲੇ ਰੁਝਾਵਿਆਂ ਕਰਕੇ, ਇਲੈਕਸ਼ਨ ਕਰਕੇ ਨਹੀਂ ਪਹੁੰਚ ਸਕੇ। ਮੈਂ ਵੀ ਉਸ ਗੱਲ ਦੀ ਮਾਫੀ ਚਾਹੁੰਦਾ ਆ ਕਿ ਮੈਂ ਵੀ ਨਹੀਂ ਪਹੁੰਚ ਸਕਿਆ। ਹੁਣ ਟਾਈਮ ਲੱਗਾ ਆ, ਹੁਣ ਮੈਂ ਆਇਆ, ਪਰ ਮੈਂ ਇਹ ਦੇਖ ਕੇ ਦੰਗ ਰਹਿ ਗਿਆ, ਮੈਨੂੰ ਰੋਣਾ ਆ ਰਿਹਾ ਆ। ਮੈਂ ਆਪਣੇ ਆਪ 'ਚ ਇਹ ਚੀਜ਼ ਬਰਦਾਸ਼ਤ ਨਹੀਂ ਕਰ ਪਿਆ ਕਿ ਕਿਹੜੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੀਆਂ ਭਾਬੀਆਂ, ਮੇਰੇ ਭਰਾ, ਮੇਰੇ ਬੰਧੂ ਕਿੰਨੀ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ। ਜੇ ਇਸ ਚੀਜ਼ ਦਾ ਕਿਸੇ ਵੀ ਤਰੀਕੇ ਨਾਲ ਹੱਲ ਨਾ ਨਿਕਲਿਆ ਗਿਆ ਤੇ ਮੈਂ ਖੰਡ ਵਾਲੇ ਚੌਂਕ ਦੇ ਵਿੱਚ ਧਰਨਾ ਲਗਾਵਾਂਗਾ। ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਆ, ਮੈਂ ਸ਼ਾਮੀ ਤਿੰਨ ਵਜੇ ਅੱਜ ਕਮਿਸ਼ਨਰ ਸਾਹਿਬ ਨੂੰ ਫੋਨ ਕੀਤਾ ਸੀ, ਜਿਹੜੀ ਕਿ ਮੇਰੇ ਕੋਲ ਡਿਟੇਲ ਆ। ਉਹਨਾਂ ਨੂੰ ਮੈਂ ਤਿੰਨ ਫੋਨ ਕੀਤੇ, ਉਹਨਾਂ ਨੇ ਮੇਰਾ ਫੋਨ ਨਹੀਂ ਚੁੱਕ ਪਾਏ, ਕਿਸੇ ਤਰੀਕੇ ਨਾਲ ਰੁਝਾਵੇ 'ਚ ਹੋਣਗੇ, ਪਰ ਮੈਨੂੰ ਬੈਕ ਕਾਲ ਆਉਣੀ ਚਾਹੀਦੀ ਸੀ, ਨਹੀਂ ਆਈ। ਉਸ ਤੋਂ ਬਾਅਦ ਮੈਂ ਜਈ ਸਾਹਿਬ ਨੂੰ ਫੋਨ ਕੀਤਾ, ਜਿਹੜੇ ਸੁਰਿੰਦਰ ਜੀ ਆ, ਸੁਰਿੰਦਰ ਜੀ ਨਾਲ ਮੇਰੀ ਗੱਲ ਹੋਈ ਆ। ਫਿਰ ਮੈਂ ਫੋਨ ਕੀਤਾ ਸੁਨੀਲ ਜੀ ਨੂੰ, ਉਹਨਾਂ ਨੇ ਸਵੇਰੇ ਇਹ ਡਿਊਟੀ ਲਾਈ ਆ, ਸੁਰਿੰਦਰ ਹੋਣਾ ਦੀ ਸਵੇਰੇ ਪਰਸ਼ੂਰਾਮ ਜਯੰਤੀ ਕਰਕੇ ਛੁੱਟੀ ਆ, ਫਿਰ ਵੀ ਉਹਨਾਂ ਨੇ ਡਿਊਟੀ ਲਾਈ ਆ ਕਿ ਸਵੇਰੇ ਪਹਿਲ ਦੇ ਆਧਾਰ ਤੇ ਗੌਰਵ ਜੀ ਨਾਲ ਕੰਟੈਕਟ ਕਰਕੇ ਤੇ ਇਹਨਾਂ ਦੇ ਜਿਹੜੇ ਸੀਵਰੇਜ ਆ ਉਹ ਸਾਫ਼ ਹੋਣੇ ਚਾਹੀਦੇ ਆ ਹਰ ਹਾਲਤ ਦੇ ਵਿੱਚ।
ਘਰ ਦੇ ਹਾਲਾਤ ਤੁਸੀਂ ਵੇਖੇ ਜੇ, ਕਿਸ ਤਰ੍ਹਾਂ ਦੇ ਹਾਲਾਤ? ਕਿਉਂਕਿ
ਮੈਂ ਕਹਿੰਦਾ ਇੰਨੇ ਬੱਤਰ ਹਾਲਾਤ ਨੇ, ਕਹਿਣ ਯੋਗ ਹੀ ਨਹੀਂ ਹਾਲਾਤ ਹੈਗੇ। ਕਿਸੇ ਵੀ ਪਾਰਟੀ ਦਾ ਕੋਈ ਵੀ ਨੁਮਾਇੰਦਾ ਇੱਥੇ ਆਣ ਕੇ ਸਿਰਫ ਖਾਨਾ ਪੂਰਤੀ ਪੂਰੀ ਕਰ ਦਿੰਦੇ ਨੇ। ਸਾਡੇ ਸੰਧੂ ਸਾਹਿਬ ਜੀ ਜਿਹੜੇ ਬੀਜੇਪੀ ਤੋਂ ਐਮਪੀ ਦੀ ਸੀਟ ਲੜਦੇ ਪਏ ਨੇ, ਥੋੜੇ ਦਿਨ ਹੋਏ ਮੈਂ ਇੱਕ ਵੀਡੀਓ ਦੇਖਦਾ ਪਿਆ ਸੀ, ਤਿਵਾੜੀ ਜੀ ਆਏ ਨੇ, ਉਹਨਾਂ ਨੇ ਘਰ ਘਰ ਚਾਰ ਪੰਜ ਹੋਦੀਆਂ ਵਿਖਾਈਆਂ ਆ, ਪਰ ਉਹਨਾਂ ਨੇ ਇਹ ਨਹੀਂ ਕੀਤਾ ਕਿ ਮੈਂ ਚੇਚਾ ਫੋਨ ਕਰਕੇ ਜਿਹੜੇ ਅਫਸਰ ਆ ਮੌਕੇ ਦੇ ਉਹਨਾਂ ਨੂੰ ਮੈਂ ਸੱਦਾਂ, ਸੱਦ ਕੇ ਉਹਨਾਂ ਦੀ ਕੰਪਲੇਂਟ ਪਾਵਾਂ ਤੇ ਹੋਦੀਆਂ ਸਾਫ਼ ਕਰਾਵਾਂ ਕਿ ਜਿਹੜੇ ਮੇਰੇ ਭੈਣ ਭਰਾ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ ਉਹਨਾਂ ਨੂੰ ਕੋਈ ਸੁਵਿਧਾ ਦੇਵਾਂ। ਉਹਨਾਂ ਨੇ ਐਸ ਬੰਨੇ ਉਹਨਾਂ ਨੇ ਪਲੜਾ ਝਾੜਿਆ ਤੇ ਨਿਕਲ ਗਏ, ਕਿਉਂਕਿ ਸੈਂਟਰ ਦੇ ਮਿਨਿਸਟਰ ਨੇ, ਉਹਨਾਂ ਨੂੰ ਕਾਹਦੀ ਫਿਕਰ ਆ, ਇਹੋ ਜਿਹੇ ਗਰੀਬ ਮਰਦੇ ਰਹਿਣ।
ਕੌਂਸਲਰ ਕੌਂਸਲਰ ਕਿਹੜਾ ਇੱਥੋਂ ਦਾ ਜੀ?
ਇਹ ਸਾਡੇ ਭਾਈ ਸਾਹਿਬ ਆ ਸ਼੍ਰੀ ਕਿਰਨਪ੍ਰੀਤ ਜੀ ਮੋਨੂ ਜੀ, ਕਿਰਨਪ੍ਰੀਤ ਸਿੰਘ ਮੋਨੂ ਜੀ, ਉਹਨਾਂ ਦੇ ਸ਼੍ਰੀ ਮਾਤਾ ਜੀ ਆ ਨਗਵੰਤ ਕੌਰ ਜੀ, ਉਹ ਪਿਛਲੇ ਪੰਜ ਸਾਲ ਕੌਂਸਲਰ ਰਹੇ ਨੇ, ਉਸ ਤੋਂ ਪਹਿਲਾਂ ਵੀ ਕੌਂਸਲਰ ਰਹੇ ਨੇ। ਅੱਜ ਢਾਈ ਸਾਲ ਹੋ ਚੱਲੇ, ਵੈਸੇ ਵੀ ਕਾਰਪੋਰੇਸ਼ਨ ਨਹੀਂ ਬਣੀ।
ਕੀ ਲੱਗਦਾ ਜਿਹੜੇ ਸੀਵਰੇਜ ਅੰਦਰ ਬਾਹਰ ਪਾਏ ਜਾਣ ਤਾਂ ਕਿ ਲੋਕਾਂ ਨੂੰ ਸਹੂਲਤਾਂ ਮਿਲ ਸਕਣ?
ਦੇਖੋ ਜੀ, ਜਿਹੜਾ ਜ਼ਾਇਕਾ ਪ੍ਰੋਜੈਕਟ ਪਿਆ ਸੀ, ਜ਼ਾਇਕਾ ਪ੍ਰੋਜੈਕਟ ਦੇ ਨਾਲ ਇਹ ਸੀਵਰੇਜ ਕੁਛ ਹੋਦੀਆਂ ਜੋੜੀਆਂ ਗਈਆਂ ਸੀ। ਕਿਹਾ ਗਿਆ ਸੀ ਕਿ ਇਹ ਹੋਦੀਆਂ ਨੂੰ ਤੁਸੀਂ ਬਾਹਰ ਲਿਆਓ, ਪਰ ਇਹ ਛੋਟੇ ਤਬਕੇ ਦੇ ਲੋਕ ਨੇ, ਸਵੇਰੇ ਉਹੀਓ ਇਹਨਾਂ ਨੇ ਖਾਣਾ ਆ, ਉਹੀਓ ਇਹਨਾਂ ਨੇ ਕਮਾਉਣਾ ਆ। ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਇਆ ਇੱਕ ਹੋਦੀ ਤੇ ਲੱਗਦਾ ਆ। ਇਹ ਵਿਚਾਰੇ ਕਿੰਨਾ ਕੋ ਖਾ ਕੀ ਖਾ ਸਕਦੇ ਤੇ ਕੀ ਕਮਾ ਸਕਦੇ ਤੇ ਕਿੰਨਾ ਹੋਦੀਆਂ ਤੇ ਲਾ ਸਕਦੇ ਨੇ। ਮੈਂ ਸਰਕਾਰਾਂ ਅੱਗੇ ਬੇਨਤੀ ਕਰਦਾ ਆ, ਮੇਰੀ ਹੱਥ ਜੋੜ ਕੇ ਐਸ ਸਰਕਾਰ ਅੱਗੇ, ਜਿਹੜੀ ਆਪ ਦੀ ਝੂਠੀ ਸਰਕਾਰ, ਸੌ ਪਰਸੈਂਟ ਝੂਠੀ ਸਰਕਾਰ ਆ, ਜਿਹੜੇ ਝੂਠੇ ਵਾਅਦੇ ਕਰਦੀ ਆ, ਖੋਖਲੇ ਵਾਅਦੇ ਕਰਦੀ ਆ, ਜਦੋਂ ਦੀ ਆਈ ਆ ਉਦੋਂ ਦੇ ਝੂਠੇ ਵਾਅਦੇ ਤੇ ਉਦੋਂ ਦੀ ਖੋਖਲੀ ਸਰਕਾਰ ਬਣੀ ਆ। ਇਹਨਾਂ ਅੱਗੇ ਮੈਂ ਬੇਨਤੀ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ ਆ ਕਿ ਇਹਨਾਂ ਗਰੀਬਾਂ ਦੀ ਸੁੱਧ ਬੁੱਧ ਲਿੱਤੀ ਜਾਵੇ ਤੇ ਇਹਨਾਂ ਦੀਆਂ ਹੋਦੀਆਂ ਸਾਫ਼ ਕਰਾਈਆਂ ਜਾਣ ਤੇ ਹੋਦੀਆਂ ਬਾਹਰ ਲਿਆਂਦੀਆਂ। ਚਿਕਨ ਗੁੰਨੀਆਂ ਸੀ, ਚਿਕਨ ਗੁੰਨੀਆਂ ਸਾਡੇ ਛੇਹਰਟੇ ਰਿਹਾ ਆ। ਪਹਿਲਾਂ ਸਾਰੇ ਪੰਜਾਬ ਦੇ ਵਿੱਚ ਛੇਹਰਟਾ ਉੱਦਾਂ ਨਹੀਂ ਪਹਿਚਾਨਿਆ ਜਾਂਦਾ। ਸੰਸਦ ਦੇ ਵਿੱਚ ਸਾਡੇ ਮਾਣਯੋਗ ਐਮਪੀ ਔਜਲਾ ਸਾਹਿਬ ਨੇ ਆਵਾਜ਼ ਚੁੱਕੀ ਚਿਕਨਗੁਨੀਆ ਦੀ, ਸੰਸਦ ਵਿੱਚ ਜਾ ਕੇ ਆਵਾਜ਼ ਗੂੰਜੀ ਚਿਕਨਗੁਨੀਆ ਦੀ। ਉਹ ਕਹਿੰਦੇ ਜੀ ਚਿਕਨਗੁਨੀਆ ਕੀ ਹੁੰਦਾ, ਕਿੱਥੇ ਪਾਇਆ ਗਿਆ? ਕਹਿੰਦੇ ਜੀ ਪੰਜਾਬ ਦੇ ਵਿੱਚ ਛੇਹਰਟੇ ਪਾਇਆ ਗਿਆ। ਜੇ ਤੁਹਾਨੂੰ ਅੱਜ ਤੱਕ ਨਹੀਂ ਇਹ ਪਤਾ ਲੱਗਾ, ਸਾਡੇ ਪੰਜਾਬ ਤੋਂ ਬਾਅਦ ਇੱਕ ਅੰਮ੍ਰਿਤਸਰ ਜ਼ਿਲ੍ਹਾ ਆਉਂਦਾ, ਅੰਮ੍ਰਿਤਸਰ ਜ਼ਿਲ੍ਹੇ ਤੇ ਯੂਨੀਵਰਸਿਟੀ ਪੈਂਦੀ, ਯੂਨੀਵਰਸਿਟੀ ਤੋਂ ਅੱਗੇ ਬਾਰਡਰ ਰੋਡ ਪੈਂਦੀ, ਬਾਘਾ ਰੋਡ, ਜਿਹਦੇ ਵਿੱਚ ਇੱਕ ਛੇਹਰਟਾ ਚੌਂਕ ਪੈਂਦਾ, ਫੇਮਸ ਚੌਂਕ ਆ। ਚਿਕਨਗੁਨੀਆ ਦੀ ਸਾਰੇ ਵੈਸਟ ਦੇ ਵਿੱਚ ਇੰਨੀ ਪ੍ਰੋਬਲਮ ਰਹੀ ਆ, ਇੰਨੀ ਪ੍ਰੋਬਲਮ ਰਹੀ ਆ ਕਿ ਬੱਚਿਆਂ ਦਾ, ਬਜ਼ੁਰਗਾਂ ਦਾ, ਭੈਣਾਂ ਦਾ, ਧੀਆਂ ਦਾ ਮਤਲਬ ਕਿ ਜੀਣਾ ਹੀ ਦੁਸ਼ਵਾਰ ਹੋ ਗਿਆ। ਅੱਜ ਤੱਕ ਵੀ ਚਿਕਨਗੁਨੀਆ ਦੀ ਬਿਮਾਰੀ ਅਸੀਂ ਲੋਕ ਭੋਗਦੇ ਪਏ ਹਾਂ।
ਨਾਮ ਕੀ ਤੁਹਾਡਾ?
ਆਸ਼ਾ, ਮੈਂ ਖੰਡ ਵਾਲੇ ਤੋਂ ਰਹਿਣ ਵਾਲੀ ਜੇ, ਧੱਕਾ ਕਲੋਨੀ ਤੋਂ।
ਕਿੱਥੋਂ ਦੇ ਰਹਿਣ ਵਾਲੇ ਜੀ? ਅੱਛਾ, ਕੀ ਪ੍ਰੋਬਲਮ ਆ ਰਹੀ ਹੈ ਜੀ?
ਹਾਂ, ਸਾਡੀ ਪ੍ਰੋਬਲਮ ਇਹ ਹੈਗੀ ਕਿ ਸਾਨੂੰ ਇੱਥੇ ਰਹਿੰਦੇ ਨੂੰ ਤੀਹ ਸਾਲ ਹੋ ਗਏ ਜੇ, ਬਟ ਨਹੀਂ ਜੰਜ ਘਰ ਦੇ ਲਾਗੇ ਸਾਡਾ ਘਰ ਹੈਗਾ, ਪੰਜਾਹ ਘਰ ਹੈਗੇ ਜੇ, ਪੰਜਾਹ ਘਰਾਂ ਚੋਂ ਸਾਡਾ ਇੰਨੀ ਕੁ ਜ਼ਿਆਦਾ ਅਸੀਂ ਨਰਕ ਦੇ ਵਿੱਚ ਪਏ ਹਾਂ, ਕੋਈ ਕਹਿਣ ਦੀ ਗੱਲ ਨਹੀਂ। ਸਾਨੂੰ ਇਹ ਨਰਕ ਚੋਂ ਕੱਢਿਆ ਜਾਵੇ, ਬਸ ਅਸੀਂ ਤੁਹਾਡੇ ਅੱਗੇ ਬੇਨਤੀ ਇਹ ਕਰਦੇ ਹਾਂ ਕਿ ਸਾਨੂੰ ਨਰਕ ਚੋਂ ਕੱਢਿਆ ਜਾਵੇ। ਇਸ ਤੋਂ ਸਾਡੀਆਂ ਹੋਦੀਆਂ ਸਾਫ਼ ਸਾਰੀਆਂ ਕਰਵਾ ਦਿਓ ਪਲੀਜ਼।
ਕੀ ਹੋਇਆ, ਕੀ ਹੈ, ਕੀ ਸਮੱਸਿਆ ਕੀ?
ਵੇਖ ਲਓ, ਪੰਜਾਹ ਘਰ ਜੇ, ਪੰਜਾਹ ਘਰ ਹੀ ਆਪਾਂ ਫਸੇ ਪਏ ਹਾਂ, ਕੋਈ ਕਹਿਣ ਦੀ ਗੱਲ ਨਹੀਂ। ਇੱਥੇ ਸੀਵਰ ਬਿਲਕੁਲ ਨੱਕੋ ਨੱਕ ਭਰੇ, ਨਾ ਹੀ ਬਾਹਰ ਜਾ ਸਕਦੇ, ਨਾ ਆ ਸਕਦੇ, ਨਾ ਕੋਈ ਕੰਮ ਕਰ ਸਕਦੇ। ਕਿੱਥੇ ਜਾਈਏ ਆਪਾਂ, ਦੱਸੋ ਤੁਸੀਂ? ਇਹ ਹੁਣ ਤੁਸੀਂ ਸਾਡੀ ਬੇਨਤੀ ਕਬੂਲ ਕਰੋ ਕਿ ਅਸੀਂ ਇਹ ਕਰੀਏ।
ਇਹ ਸੀਵਰ ਕਿੱਥੇ ਪਏ ਨੇ? ਘਰ ਦੇ ਅੰਦਰ ਆ?
ਇਹ ਘਰ ਦੇ ਅੰਦਰ ਹੈਗੇ ਜੀ, ਹਾਂਜੀ, ਸੀਵਰ ਘਰ ਦੇ ਅੰਦਰ ਜੀ। ਬਹੁਤ ਜ਼ਿਆਦਾ ਤੰਗ ਹੈਗੇ ਜੀ ਆਪਾਂ ਸਾਰੇ ਜਣੇ।
ਕੋਈ ਗੱਡੀ ਆਈ ਕੋਈ?
ਨਹੀਂ, ਉਸ ਦਿਨ ਦੀ ਹਾਲੇ ਕੋਈ ਗੱਡੀ ਨਹੀਂ ਆਈ।
ਇੱਕ ਆਏ ਜੀ, ਇੱਕ ਇੱਕ ਬਾਕੀ ਘਰ ਆਈ ਹੈ ਤੇ ਇੱਕ ਘਰ।
ਹੁਣ ਕੀ ਚਾਹੁੰਦੇ?
ਇੱਕ ਸਿਰਫ ਘਰ ਹੈਗਾ ਜਿੱਤੋਂ ਵੀ ਹਾਲੇ ਗੱਲ ਨਹੀਂ ਮੰਨਦੀ ਪਈ, ਬਾਕੀ ਸਾਰਿਆਂ ਘਰਾਂ ਨੇ ਆਪਣਾ ਖੁਲਵਾ ਕੇ ਦਿਖਾਤਾ ਸੀਗਾ।
ਤੁਸੀਂ ਇਹਦੇ ਬਾਰੇ ਕੰਪਲੇਂਟ ਦਿੱਤੀ ਕਿਸੇ ਨੂੰ?
ਲਾਸਟ ਕੰਪਲੇਂਟ, ਹਾਂਜੀ, ਕਿੰਨੀ ਵਾਰੀ ਕਰਕੇ ਆਏ ਸੀ, ਕੰਪਲੇਂਟ ਕੀਤੀ ਹੈ, ਪਰ ਕੋਈ ਸੁਣਵਾਈ ਨਹੀਂ ਸਾਡੀ ਹੋਈ।
ਕੰਪਲੇਂਟ?
ਕੋਈ ਵੀ ਕੰਪਲੇਂਟ ਆਪਾਂ ਦਿੱਤੀ, ਸੁਣਵਾਈ ਕੋਈ ਨਹੀਂ ਹੋਈ ਸਾਡੀ।
ਠੀਕ ਹੈ।
ਬਸ।
ਹਾਂਜੀ ਆਂਟੀ ਜੀ, ਕੀ ਕਹਿਣਾ ਚਾਹੁੰਦੇ?
ਹਾਂਜੀ। ਹਾਂਜੀ, ਅਸੀਂ ਅਸੀਂ ਵੀਰੇ ਧੱਕਾ ਕਲੋਨੀ ਬੋਲ ਰਹੇ ਹਾਂ। ਅਸੀਂ ਇੰਨਾ ਨਰਕ 'ਚ ਪਏ ਹਾਂ ਵੀ ਹੱਦ ਤੋਂ ਜ਼ਿਆਦਾ। ਅਸੀਂ ਲੋਕੀ ਕਹਿੰਦੇ ਨੇ ਪਾਣੀ ਵਿੱਚ ਕੋਈ ਕੀੜਾ ਨਹੀਂ ਹੈਗਾ, ਅਸੀਂ ਕੀੜਿਆਂ ਦੇ ਵਿੱਚ ਜੀ ਰਹੇ ਹਾਂ। ਸਾਡੀ ਕੋਈ ਸੁਣਾਈ ਨਹੀਂ ਹੋਈ। ਦਫ਼ਤਰ ਦੇ ਵਿੱਚ ਵੀ ਅਸੀਂ ਦੂਸਰਾ ਦੋ ਤਿੰਨ ਵਾਰੀ ਹੋ ਕੇ ਆਏ, ਕੰਪਲੇਨ ਕਰਵਾਈ ਹੈ, ਸਾਡੀ ਕਿਸੇ ਨੇ ਸੁਣਾਈ ਨਹੀਂ ਕੀਤੀ। ਹਾਂ, ਹੁਣ ਦੱਸੋ ਅਸੀਂ ਕੀ ਕਰੀਏ, ਕਿੱਦਾਂ ਜਾਈਏ? ਪੰਜਾਹ ਘਰ ਹੈ ਜੇ ਅਸੀਂ ਡੁੱਬੇ ਪਏ ਹਾਂ, ਕੋਈ ਸਾਡੀ ਸੁਣਾਈ ਨਹੀਂ ਹੋ ਰਹੀ।
ਕੀ ਪ੍ਰੋਬਲਮ ਕੀ ਹੈ ਜੀ?
ਹਾਂਜੀ, ਸੀਵਰ ਭਰੇ ਪਏ ਜੇ, ਸੀਵਰ ਭਰੇ ਪਏ ਨਾ ਇੰਨੇ ਹੈਗਾ ਵੀ ਦੂਸਰਾ ਘੱਟ ਤੋਂ ਘੱਟ ਵੀ ਨਾ ਕੋਈ ਤਿੰਨ ਤਿੰਨ ਫੁੱਟ ਪਾ- ਪਾਣੀ ਉੱਤੇ ਆ ਰਿਹਾ ਪਾਣੀ। ਹਾਂ, ਕੋਈ ਨਹੀਂ ਆ ਰਿਹਾ।
ਘਰ ਦੇ ਹਾਲਾਤ ਕਿਦਾਂ ਦੇ ਕੀ ਹੈ?
ਬਹੁਤ ਬੁਰਾ ਹਾਲ ਹੈ, ਤੁਹਾਨੂੰ ਦੱਸਣ ਬਹੁਤ ਬੁਰਾ ਹਾਲ ਹੈ।
ਇਹਦੇ ਬਾਰੇ ਕੰਪਲੇਂਟ ਦਿੱਤੀ ਤੁਸੀਂ ਵੀ?
ਬਸ ਦੋ ਤਿੰਨ ਵਾਰੀ ਕੰਪਲੇਂਟ ਕਰਕੇ ਆਏ ਆ, ਦਫ਼ਤਰੇ ਗਏ ਆ। ਗੰਦਾ ਪਾਣੀ ਪੀ ਰਹੇ ਆ, ਕੀ ਕਰੀਏ ਅਸੀਂ? ਅਸੀਂ ਬਾਥਰੂਮ ਦੂਸਰਾ ਫਲੈਸ਼ ਜਾਣ ਤੋਂ ਬੜੇ ਔਖੇ ਹੋਏ ਪਏ ਆ।
ਰਹਿਣ ਸਹਿਣ ਵੀ ਅੰਦਰ ਹੀ ਤੁਹਾਡਾ?
ਹਾਂਜੀ।
ਰਹਿਣ ਸਹਿਣ ਵੀ ਅੰਦਰ ਸਾਰਾ?
ਅੰਦਰ ਹੀ ਸਾਰਾ ਕੁਝ ਹੈ, ਕਿੱਥੇ ਜਾਈਏ? ਹਾਂ, ਕੌਣ ਹਾਂਜੀ।
ਮੰਗ ਕੀ ਤੁਹਾਡੀ? ਮੰਗ ਕੀ? ਮੰਗ ਕੀ ਤੁਹਾਡੀ?
ਮੰਗ ਸਾਡੀ ਇਹ ਹੈ ਕਿ ਸਾਡੇ ਸੀਵਰ ਠੀਕ ਕੀਤੇ ਜਾਣ, ਸਾਡੇ ਆਣ ਕੇ ਸੀਵਰ ਸਾਫ਼ ਕੀਤੇ ਜਾਣ, ਬਸ ਸਾਨੂੰ ਇਹੋ ਹੀ ਹੈ, ਬਸ ਸਾਡੇ ਹੋਰ ਕੋਈ ਨਹੀਂ ਹੈਗੇ।
ਜੇ ਨਾ ਸਾਹਿਬ ਇਹਦੇ
ਨਾ ਕਿਤੇ ਜਾਏਗਾ, ਖੰਡ ਵਾਲੇ ਧਰਨਾ ਲਾਵਾਂਗੇ ਅਸੀਂ। ਹਾਂ, ਅਸੀਂ ਧਰਨਾ ਲਾ ਦਾਂਗੇ, ਅਸੀਂ ਉੱਥੇ ਨਾਰੇ ਬੋਲਾਂਗੇ, ਅਸੀਂ ਸਭ ਕੁਝ ਆਪਣੀ ਜਿਸ ਮੰਗ ਮੰਗਾਂਗੇ। ਨਹੀਂ ਸਾਡੀ ਮੰਗ ਪੂਰੀ ਹੋਏਗੀ, ਅਸੀਂ ਉੱਥੇ ਧਰਨਾ ਲਾਵਾਂਗੇ।
ਕੀ ਨਾਂ ਤੇ ਕਿੱਥੇ ਰਹਿੰਦੇ, ਕੀ ਮਸਲਾ ਮਾਮਲਾ ਕੀ ਸਾਰਾ?
ਸਾਡਾ ਕਰਨ ਕੁਮਾਰ ਨਾਂ ਜੀ ਮੇਰਾ ਜੀ, ਧੱਕਾ ਕਲੋਨੀ ਰਹਿਣਾ ਖੰਡ ਵਾਲੇ ਜੀ। ਮਸਲਾ ਜੀ ਆਹ ਵਾਰਡ ਨੰਬਰ ਇੱਕ ਤੋਂ ਬੋਲਦੇ ਆ ਜੀ।
ਕੀ ਮੁਸ਼ਕਲ ਕੀ ਹੈ?
ਮੁਸ਼ਕਲ ਜੀ ਹੋਦੀਆਂ ਦੀ ਹੋਦੀਆਂ ਦੀ ਆ ਬਸ। ਅੰਦਰ ਮਹਾਰਾਜ ਦੋ ਕਮਰੇ ਆ, ਉੱਥੇ ਲੈਟਰਿੰਗਾਂ ਤੈਰ ਰਹੀਆਂ ਆ, ਉੱਥੇ ਸਾਰਾ ਕੁਝ ਹੋ ਰਿਹਾ ਆ। ਹੁਣ ਦੋ ਕਮਰਿਆਂ 'ਚ ਫੱਟੇ ਲਾ ਕੇ ਮਹਾਰਾਜ, ਉਹ ਵੇਖੋ ਅੰਦਰ ਤੁਸੀਂ ਫੱਟੇ ਲਾਏ ਆ, ਫੱਟਿਆਂ ਦੇ ਉੱਤੇ ਚੜ੍ਹ ਚੜ੍ਹ ਕੇ ਜਾਈਦਾ ਆ। ਬਸ ਹਾਲਾਤ ਇਹੋ ਹੀ ਆ, ਬਸ ਕੀਤਾ ਇਹਨਾਂ ਕੰਮ ਕੀਤਾ ਜਾਵੇ।
ਕਿੰਨੇ ਦਿਨ ਕਿੰਨੇ ਦਿਨ ਹੋ ਗਏ, ਕਿੰਨੀ ਪੁਰਾਣੀ ਸਮੱਸਿਆ?
ਇਹ ਇਹ ਤੀਹ ਤੀਹ ਸਾਲ ਹੋ ਗਏ ਇਦਾਂ ਹੀ ਚੱਲਣ ਦਿਆ ਕੰਮ, ਤੇ ਇਦਾਂ ਕੰਪਲੇਂਟਾਂ ਵੀ ਕੀਤੀਆਂ ਆ, ਕੋਈ ਸੁਣਾਈ ਕੋਈ ਨਹੀਂ ਕਰਦਾ ਪਿਆ ਇਦਾਂ।
ਜਿਹੜੇ ਸਰਕਾਰ ਦੇ ਵਾਅਦੇ ਉਹਨਾਂ ਨੂੰ ਕਿਸ
ਸਰਕਾਰ ਤੇ ਮਹਾਰਾਜ ਛੱਡੋ ਤੁਸੀਂ, ਸਰਕਾਰ ਤੇ ਵਾਅਦੇ ਤੇ ਝੂਠੇ ਆ।
ਕਦੀ ਇੱਥੋਂ ਦੇ ਹ- ਹ- ਹਲਕੇ ਦੇ ਐਮਐਲਏ ਨਾਲ ਐਮਐਲਏ ਨਾਲ?
ਐਮਐਲਏ ਨਾਲ ਗੱਲ ਕੀਤੀ? ਐਮਐਲਏ
ਸਾਰ ਸਾਰਿਆਂ ਨੇ ਕੀਤੀ ਆ ਮਹਾਰਾਜ। ਸਵੇਰੇ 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 ਉੱਠ ਕੇ ਸਵੇਰੇ ਉੱਠ ਕੇ ਸਾਰੇ ਜਾਂਦੇ ਰਹੇ ਆ।
ਕਿਹਨਾਂ ਕੀਤੀ ਗੱਲ? ਕਿਹਦੇ ਵੱਲ ਜਾਂਦੇ ਰਹੇ?
ਜਸਬੀਰ ਵੱਲ।
ਕੌਣ ਉਹ?
ਐਮਐਲਏ ਡਾਕਟਰ ਸਮੀਰ ਜਿਹੜਾ ਆਮ ਪਾਰਟੀ ਦਾ, ਕੋਈ ਸੁਣਵਾਈ ਨਹੀਂ।
ਅੱਛਾ।
ਤੇ ਆਪਾਂ ਹੁਣ ਸੀਵਰਾਂ 'ਚ ਮਹਾਰਾਜ ਧੱਕੇ ਖਾਂਦੇ ਆ, ਲੈਟਰਿੰਗਾਂ ਤੈਰੀਆਂ, ਰੋਟੀ ਪਾਣੀ ਉੱਥੇ ਆਪਾਂ ਖਾਣਾ ਆ।
ਜੇ ਆਮ ਪਾਰਟੀ ਦਾ ਕੋਈ ਇੱਥੇ ਲੀਡਰ ਆਉਂਦਾ ਵੋਟਾਂ ਮੰਗਣ, ਉਹਨਾਂ ਨੂੰ ਕੀ ਕਹੋਗੇ?
ਆਪਾਂ ਮਹਾਰਾਜ ਵੋਟਾਂ ਮੰਗਣਾ ਕੁਛ ਨਹੀਂ ਕਹਿਣਾ, ਆਪਾਂ ਵੋਟ ਨਹੀਂ ਵੋਟਣੀ, ਸਾਡਾ ਕੰਮ ਹੀ ਨਹੀਂ ਹੁੰਦਿਆ।
ਸਾਡਾ ਕੰਮ ਨਹੀਂ ਹੋਏਗਾ,
ਤੇ ਮਹਾਰਾਜ ਹੁਣ ਵੇਖੋ ਆਪਾਂ ਰੋਟੀ ਖਾਣੀ ਆ, ਹੁਣ ਲੈਟਰਿੰਗਾਂ ਸਾਹਮਣੇ ਪਈਆਂ ਤਾਂ ਰੋਟੀ ਕਿੱਦਾਂ ਬੁਰਕੀ ਜਾਊਗੀ ਅੰਦਰ? ਦੋ ਕਮਰੇ ਆ, ਦੋ ਕਮਰਿਆਂ ਤੋਂ ਬਾਅਦ ਐਂ ਪੈਦਲ ਫੱਟੇ ਰੱਖੇ ਹੋਏ ਆ ਉੱਤੇ, ਤੇ ਕਿੱਦਾਂ ਹੋਏਗਾ ਕੰਮ ਇਹ?
ਕੀ ਮੰਗ ਕੀ ਤੁਹਾਡੀ?
ਸਾਡੀ ਸਾਡੀ ਮੰਗ ਇਹੋ ਹੀ ਆ, ਸਾਡੇ ਸੀਵਰ ਸਹੀ ਕੀਤੇ ਜਾਣ, ਬਿਲਕੁਲ ਬਾਹਰ ਕੱਢੇ ਜਾਣ, ਤੇ ਫਿਰ ਹੀ ਆਪਾਂ ਜੀ ਸਕਦੇ ਆ।
ਮੰਗ ਕੀ?
ਬਾਲਕ੍ਰਿਸ਼ਨ ਬਾਲਾ ਹੈ, ਮੈਂ ਮੇਰਾ ਜਨਮ ਕਰਮ ਹੀ ਇਸ ਕਲੋਨੀ ਦਾ ਹੈ। ਇਹ ਕਲੋਨੀ 'ਚ ਗੌਰਵ ਭਾਜੀ ਹੁਣੀ ਹੁਣੇ ਕਹਿ ਕੇ ਹਟੇ, ਮੈਂ ਸੁਣਿਆ ਇਹਨਾਂ ਨੂੰ, ਵਾਕਈ ਇੱਥੇ ਲੀਡਰ ਆਏ ਆ, ਲੋਕ ਇੱਥੋਂ ਦੇ ਮਿਹਨਤਕਸ਼ ਲੋਕ ਆ, ਰੋਜ਼ ਕਮਾਉਣਾ ਤੇ ਰੋਜ਼ ਖਾਣਾ। ਸਵੇਰੇ ਬੰਦੇ ਡਿਊਟੀ ਚੱਲ ਜਾਂਦੇ ਅੱਠ ਵਜੇ, ਰਾਤ ਨੂੰ ਉਹਨਾਂ ਨੇ ਅੱਠ ਵਜੇ ਬਾਰਾਂ ਬਾਰਾਂ ਘੰਟੇ ਦੀਆਂ ਡਿਊਟੀਆਂ ਕਰਕੇ ਆਉਂਦੇ ਨੇ। ਮਗਰੋਂ ਬੀਬੀਆਂ ਇੰਨੀਆਂ ਕਿ ਪਰੇਸ਼ਾਨ ਹੁੰਦੀਆਂ, ਸਾਡੀਆਂ ਮਾਵਾਂ ਭੈਣਾਂ। ਮੇਰਾ ਪਰਿਵਾਰ ਵੀ ਇੱਥੇ ਰਹਿੰਦਾ ਰਿਹਾ, ਅਸੀਂ ਇੱਥੇ ਹੀ ਕਲੋਨੀ 'ਚ ਰਹਿੰਦੇ ਹਾਂ।
ਕੀ ਮਸਲਾ ਕੀ ਹੈ ਭਾਜੀ?
ਮਸਲਾ ਇਹ ਹੈ ਕਿ ਇੱਥੇ ਸੀਵਰੇਜ ਦੀ ਇੰਨੀ ਕੁ ਦਿੱਕਤ ਆ ਜਿਹਦਾ ਮਤਲਬ ਕਿਹਾ ਹੀ ਨਹੀਂ ਜਾ ਸਕਦਾ, ਇੰਨੀ ਜ਼ਿਆਦਾ ਦਿੱਕਤ ਹੈ। ਇਹਦੇ ਵਿੱਚ ਹੁਣ ਕੀ ਹੈ ਕਿ ਸੀਵਰੇਜ ਬਾਹਰ ਕੱਢੇ ਜਾਣ, ਬਾਹਰ ਕੱਢਣ ਦੇ ਨਾਲ ਨਾਲ ਕੀ ਗੌਰਵ ਭਾਜੀ ਨੇ ਦੱਸੀ ਜਿਹੜੀ ਗੱਲ ਕਿ ਅੰਦਰੋਂ ਜਿਹੜੀ ਪਾਈਪਲਾਈਨ ਬਾਹਰ ਲਿਆਣੀ ਆ, ਉਹਦਾ ਘੱਟੋ ਘੱਟ ਇੱਕ ਘਰ ਇੱਕ ਘਰ ਨੂੰ ਵੀਹ ਤੋਂ ਪੰਜੀ ਹਜ਼ਾਰ ਰੁਪਇਆ ਖਰਚਾ ਪਏਗਾ। ਉਹ ਗਰੀਬ ਤਬਕਾ ਵਾ, ਉਹ ਵੀਹ ਤੋਂ ਪੰਜੀ ਹਜ਼ਾਰ ਰੁਪਇਆ ਕੱਢਣਾ ਬੜਾ ਔਖਾ ਇਹਨਾਂ ਵਾਸਤੇ। ਤੇ ਅਸੀਂ ਵੀ ਇਹ ਸਰਕਾਰਾਂ ਤੱਕ ਆਵਾਜ਼ ਪਹੁੰਚਾਵਾਂਗੇ ਕਿ ਜੀ ਕੋਈ ਵੀ ਸਰਕਾਰ ਬਣਦੀ ਹੈ, ਕੋਈ ਚੰਗਾ ਲੀਡਰ ਆਵੇ ਕਿ ਜਿਹੜਾ ਇਹ ਅੰਦਰੋਂ ਪਾਈਪ ਲਿਆ ਕੇ ਬਾਹਰ ਪਾਈਪਲਾਈਨ ਨੂੰ ਦੇਣੀ ਹੈ ਨਾ, ਇਹ ਵੀ ਉਹ ਖਰਚਾ ਸਰਕਾਰ ਚੁੱਕੇ ਤਾਂ ਫਿਰ ਇਹ ਕਲੋਨੀ ਦਾ ਹੱਲ ਹੋ ਸਕਦਾ।
ਐਮਐਲਏ ਸਾਹਿਬ ਨਾਲ ਕੀਤੀ ਗੱਲ?
ਦੇਖੋ, ਇਲਾਕਾ ਨਿਵਾਸੀ ਕਈ ਵਾਰੀ ਗਏ ਆ, ਸਰਕਾਰਾਂ ਤੁਹਾਨੂੰ ਪਤਾ ਉਹਨਾਂ ਨੇ ਆਣਾ, ਝੂਠ ਸੱਚ ਬੋਲਣਾ, ਲੋਕਾਂ ਨੇ ਵੀ ਸੋਚਣਾ ਕਿ ਸੱਚੀ ਇਹ ਬੰਦੇ ਗੱਲ ਕਰ ਰਹੇ, ਕੀ ਪਤਾ ਐਤਕੀ ਹੋ ਜਾਵੇ। ਉਹ ਇਦਾਂ ਹੀ ਭੁੱਲ ਭੁਲੇਵੇਂ ਚੱਲਦੇ ਰਹੇ ਵੀਹ ਸਾਲ, ਕਈ ਸਾਲ ਹੋ ਗਏ ਇਹੋ ਕੁਝ ਹੀ ਚੱਲ ਰਿਹਾ ਇੱਥੇ। ਪਹਿਲਾਂ ਪਾਣੀ ਦੀ ਦਿੱਕਤ ਸੀ, ਹੁਣ ਪਾਣੀ ਦੀ ਦਿੱਕਤ ਤੇ ਹੈ ਹੀ ਆ, ਸੀਵਰੇਜ ਦੀ ਦਿੱਕਤ, ਸੀਵਰੇਜ ਦੀ ਸਭ ਤੋਂ ਵੱਡੀ ਦਿੱਕਤ ਹੈ ਜਿਹੜੀ ਛੇਹਰਟੇ ਤੋਂ ਸਾਰਾ ਬੈਲਟ ਆ। ਗੌਰਵ ਭਾਜੀ ਉਹਨਾਂ ਨੇ ਬੜਾ ਸੰਘਰਸ਼ ਕੀਤਾ ਹੋਇਆ, ਉਹ- ਉਹਦੇ ਮੁਤਾਬਿਕ ਨਹੀਂ ਮੇਰੇ ਖਿਆਲ ਕਮਿਸ਼ਨਰ ਸਾਹਿਬ ਕੋ ਕਈ ਵਾਰੀ ਗਏ ਜੋ ਲਿਖ।